ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਜਾ ਰਹੇ ਹਾਂ ਅੱਜ ਲੁਧਿਆਣੇ ਗੱਡੀ ਲੈਣ ਤੇ ਬੈਠੇ ਹੁਣ ਆਪਾਂ ਹਰੀਕੇ ਤੋਂ ਬੱਸ ਦੇ ਵਿੱਚ, ਮੋਗੇ ਵਾਲੀ ਬੱਸ 'ਚ, ਰੋਡਵੇਜ਼ ਬੱਸ ਆ। ਤੇ ਅਜੇ ਆਪਾਂ ਹਰੀਕੇ ਹੈਡ ਲੰਘੇ ਆ। ਆਹ ਨਹਿਰ ਤੁਹਾਨੂੰ ਦਿਖਾ ਦਿੰਨੇ ਆ। ਹਰੀਕੇ ਵਾਲੀਆਂ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ, ਉਹ ਨਹਿਰਾਂ ਤੇ ਆ। ਤੇ ਮੋਗੇ ਤੋਂ ਜਾ ਕੇ ਤੇ ਕਰਾਂਗੇ ਬੱਸ ਚੇਂਜ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਅੱਜ ਆਪਾਂ ਕਿਹੜੀ ਗੱਡੀ ਲੈਣੀ, ਜਾ ਕੇ ਕਰਦੇ ਸਿਲੈਕਟ।
ਗੱਡੀ ਦਾ ਡਨ ਕਰ ਹੀ ਦੇਣੀ ਅੱਜ, ਲੈ ਹੀ ਆਉਣੀ।
ਅੱਜ ਡਨ ਨਹੀਂ, ਅੱਜ ਆਪਾਂ ਲੈ ਕੇ ਆਉਣੀ ਆ।
ਪਾਣੀ ਆ ਗਿਆ ਯਾਰ ਨਹਿਰਾਂ 'ਚ।
ਪਾਣੀ ਕਾਫੀ ਹੈ, ਇੱਕ ਨਹਿਰ ਆ ਲੰਘ ਗਈ, ਇੱਕ ਹੋਰ ਆ, ਦੋ ਨਹਿਰਾਂ, ਇੱਕ ਹੋਰ ਤੁਹਾਨੂੰ ਦਿਖਾਉਂਦੇ।
ਇਹਦਾ ਬੱਸ ਲਾ ਦੂ ਆਪਾਂ ਨੂੰ। ਆਹ ਤਾਂ ਖਾਲੀ ਸੌਖੀ।
ਇਹ ਚ ਵੀ ਹੈਗਾ ਪਾਣੀ ਦਾ। ਫਿਰ ਕਿਹੜੀ ਗੱਡੀ ਲਈਏ?
ਗੱਡੀ ਤਾਂ ਉਵੇਂ ਹੀ ਲੈਣੀ ਆਪਾਂ, ਦੋ ਗੱਡੀਆਂ ਦੇ ਮਾਣਾ, ਜਾਂ ਕਰੇਟਾ ਜਾਂ Breeza.
ਆ ਜਾ ਕੇ ਦੇਖਦੇ ਆ ਫਿਰ ਕਿਹੜੀ ਪਸੰਦ ਆਉਂਦੀ, ਜਿਹੜੀ ਵੀ ਪਸੰਦ ਆਈ ਉਹ ਆਪਾਂ ਲੈ ਕੇ ਆਉਣਾ ਅੱਜ, ਭਾਵੇਂ ਹਨੇਰਾ ਹੋ ਜਾਵੇ। ਲੋ ਵੀ ਮਿੱਤਰੋ, ਪਹੁੰਚ ਚੱਲੇ ਲੁਧਿਆਣੇ। ਆਪਾਂ ਮੋਗੇ ਤੋਂ ਫੜ ਲਈ ਲੁਧਿਆਣੇ ਵਾਲੀ ਬੱਸ। ਆ ਚੱਲਿਆ ਲੁਧਿਆਣਾ ਤੇ ਬੱਸ ਤੇ ਜਾ ਕੇ ਕਰਦੇ ਪਤਾ ਹੁਣ। ਲੋ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਆ ਕਾਰ ਬਾਜ਼ਾਰ ਤੇ। ਆਹ ਲਿਖਿਆ ਕਾਰ ਬਾਜ਼ਾਰ ਦਾ ਨਾਮ ਤੇ ਮੈਂ ਤੁਹਾਨੂੰ ਦਿਖਾਉਣਾ। ਆਹ ਗੱਡੀਆਂ ਇਹਨਾਂ ਦੀਆਂ ਲੱਗੀਆਂ ਬਾਹਰ ਸਾਰੀਆਂ, ਆਹ ਕਰ ਲਓ ਚੈੱਕ। ਆਪਣੀ ਗੱਡੀ ਹੈਗੀ ਆਹ ਵਾਲੀ, ਆਹ ਆਪਾਂ ਕਰ ਲਈ ਪਸੰਦ Breeza, ਗ੍ਰੇ ਕਲਰ, ਬਹੁਤ ਸਾਫ਼ ਗੱਡੀ, ਬਿਲਕੁਲ ਨਵਿਆਂ ਵਰਗੀ। ਇਹਦਾ ਹੁਣ ਕਰਦੇ ਇਹਨਾਂ ਨਾਲ ਡੀਲ। ਆਹ ਵਾਲੀ ਕਰਦੇ ਆ ਬੈਠ ਕੇ ਅੰਦਰ ਡੀਲ। ਧੁੱਪ ਬੜੀ ਅੱਜ, ਗਰਮੀ ਬੜੀ ਆ, ਤੇ ਅੰਦਰ ਜਾ ਕੇ ਕਰਦੇ ਆ। ਲਓ ਵੀ ਮਿੱਤਰੋ, ਆਪਣਾ ਗੱਡੀ ਦਾ ਹੋ ਗਿਆ, ਬਾਊ ਜੀ ਨੇ ਆਪਣਾ ਪੂਰਾ ਮਾਨਤਾਨ ਕੀਤਾ ਤੇ ਗੱਡੀ ਦਾ ਹੋ ਗਿਆ ਸੌਦਾ। ਤੇ ਇਹਨਾਂ ਨੇ ਆਪਾਂ ਨੂੰ ਸਮੋਸੇ ਤੇ ਪਨੀਰ ਵਾਲੇ ਪਕੌੜੇ ਮੰਗਾ ਲਏ।
ਯਾਰ, ਇਹ ਨਾ ਕਹੋ, ਇਦਾਂ ਨਾ ਕਹੋ ਯਾਰ,
ਪਨੀਰ ਵਾਲੇ ਆਪਾਂ ਕੱਲ ਕਹੇ ਹਨਾ।
ਤੇ ਇਹ ਕਹਿੰਦੇ ਵੀ ਤੁਹਾਨੂੰ ਖਾਣ ਤੋਂ ਬਿਨਾਂ ਜਾਣ ਹੀ ਨਹੀਂ ਦੇਣਾ, ਤੇ ਇਹਨਾਂ ਨੇ ਮੰਗਾ ਲਏ ਆ ਤੇ ਹੁਣ ਆਪਾਂ ਖਾਂਦੇ ਪਏ ਤੇ
ਇਹ ਨਾ ਕਹੋ, ਇਹ ਨਾ ਕਹੋ। ਨਾ ਜੀ ਨਾ, ਇਹ ਸਭ ਚੀਜ਼ਾਂ ਲਿਖਿਆ ਜਿਹੜਾ ਹੁੰਦਾ ਉਹੀ ਖਾਂਦਾ ਹੈ।
ਆ ਜਾ ਤੂੰ ਪੇਮੈਂਟ ਆ ਗਈ
ਹਾਂਜੀ, ਤੇ ਚਾਬੀਆਂ ਇਹਨਾਂ ਨੇ ਆਪਾਂ ਨੂੰ ਫੜਾਤੀਆਂ ਗੱਡੀ ਦੀਆਂ, ਸੌਦਾ ਹੋ ਗਿਆ ਡਨ।
ਤੇ ਉਹ ਆ ਗਏ ਤੈਨੂੰ
ਤੇ ਬਸ ਆਪਾਂ ਖਾ ਕੇ ਪਕੌੜੇ, ਚਾਹ ਪੀ ਕੇ ਤੇ ਬਸ
ਸਵੇਰੇ ਉਹ ਆ ਗਏ ਸੀ।
ਟਾਈਮ ਬਹੁਤ ਟਾਈਮ ਹੋ ਗਿਆ, 4 ਵੱਜ ਗਏ।
ਕਰਦੇ ਤਿਆਰੀ ਘਰ ਜਾਣ ਦੀ। 4 ਵੱਜ ਗਏ ਆ ਤੇ ਆਪਾਂ 1 ਵਜੇ ਆਏ ਹਾਂ ਤੇ ਇੰਨੇ ਟਾਈਮ 'ਚ ਹੀ ਇਹਨਾਂ ਨੇ ਸੌਦਾ ਡਨ ਕਰਤਾ।
108 ਲੱਛ ਵੀ ਪੈਸੇ ਕਹਿੰਦੇ ਲੱਸੇ ਕਰਾ ਕੇ ਦੇ ਦਾਂਗੇ। 6000 ਬਣਾਇਆ
ਹੋਰ ਬਾਬੂ ਜੀ ਕੀ ਕਹਿਣਾ ਚਾਹੋਗੇ ਕੁਛ?
ਮੈਂ ਜੀ ਮਾਰਾ ਖੁਸ਼ ਰਹੋ, ਮਸਤ ਰਹੋ, ਜਿੱਥੇ ਵੀ ਹੈਗੇ ਹੋ।
6000
ਸਹੀ ਗੱਲ।
ਠੀਕ ਆ ਜੀ।
ਗੱਡੀ ਕਿਵੇਂ ਮਿਲ ਗਈ ਫਿਰ?
ਹਾਂਜੀ, ਗੱਡੀ ਮਿਲ ਗਈ ਬਾਊ ਜੀ ਹੋਣਾ ਤੋਂ ਤੇ ਗੱਡੀ ਬਹੁਤ ਵਧੀਆ ਸਾਫ਼ ਦੇਤੀ ਆ।
ਕਾਰ ਬਾਜ਼ਾਰ ਇਹਨਾਂ ਦਾ ਆਹ ਬਦਰੀ ਕਾਰ ਬਾਜ਼ਾਰ ਹੈ ਨਾ?
ਬਦਰੀ ਕਾਰ ਬਾਜ਼ਾਰ ਲੁਧਿਆਣਾ।
ਹੂੰ,
ਤੇ ਇਹਨਾਂ ਚਾਬੀਆਂ ਆਪਾਂ ਨੂੰ ਹੁਣ ਫੜਾਤੀਆਂ ਤੇ ਸਾਰਾ ਕੰਮ ਡਨ ਆ।
ਠੀਕ ਆ।
ਤੇ
ਗੱਡੀ ਕਿਹੜੀ ਆ? ਗੱਡੀ ਦਿਖਾਓ ਆ। ਬਦਰੀ ਕਾਰ ਬਾਜ਼ਾਰ ਤੋਂ।
ਗੱਡੀ
ਠੀਕ ਆ, Breeza. ਇਹ ਬਾਊ ਜੀ ਹੋਣਾ ਦਾ ਕਾਰ ਬਾਜ਼ਾਰ ਆ ਇਹ।
Breeza ਤੇ ਬਹੁਤ ਵਧੀਆ ਸਾਫ਼ ਗੱਡੀਆਂ ਰੱਖੀਆਂ ਇਹਨਾਂ ਸਾਰੀਆਂ।
ਆ ਬਾਹਰ ਵੀ ਗੱਡੀਆਂ ਲੱਗੀਆਂ ਇਹਨਾਂ ਸਾਰੇ।
ਠੀਕ ਆ, ਫਿਰ ਚੱਲਦੇ ਆ। ਲੋ ਜੀ, ਆਪਣਾ ਸਾਰਾ ਹੋ ਗਿਆ ਕੰਮ ਡਨ ਤੇ ਆ ਆਪਾਂ ਲੈ ਲਈ Breeza ਗੱਡੀ, ਕਰ ਲਓ ਚੈੱਕ। ਤੇ ਉਹ ਪਿੱਛੇ ਵੀ ਇਹਨਾਂ ਦੇ ਕਾਫੀ ਗੱਡੀਆਂ ਖੜੀਆਂ, ਫੋਰਚੂਨਰ ਲੱਗੀ ਆ 23 24 ਮਾਡਲ, ਬਿਲਕੁਲ ਨਵੀਆਂ ਗੱਡੀਆਂ ਬਹੁਤ ਵਧੀਆ ਰੱਖੀਆਂ ਇਹਨਾਂ ਨੇ। ਤੇ ਆਪਣਾ ਹੋ ਗਿਆ ਹੁਣ ਕੰਮ ਫਿਨਿਸ਼ ਤੇ ਅਸੀਂ ਚੱਲੇ ਹੁਣ, ਬਸ ਚੱਲਣ ਲੱਗੇ ਆ। ਚੱਲੀਏ ਬ੍ਰਦਰ?
ਚੱਲੀਏ ਚੱਲੀਏ, ਲੇਟ ਬਹੁਤ ਹੋ ਗਏ।
ਆਹੋ, ਲੇਟ ਕਾਫੀ ਹੋ ਗਏ ਆ, ਟਾਈਮ ਹੋ ਗਿਆ 5 ਦਾ ਤੇ ਸਾਨੂੰ ਰਸਤੇ 'ਚ ਵੀ 3.5 3.5 ਘੰਟੇ ਲੱਗਣੇ ਤੇ ਫਿਰ ਚੱਲਦੇ ਆ।
ਘੰਟਾ।
ਲਓ ਵੀ ਮਿੱਤਰੋ, ਗੱਡੀ ਆਪਾਂ ਲੈ ਆਏ ਆ ਤੇ ਮੋਗੇ ਪਹੁੰਚਣ ਵਾਲੇ ਆ ਆਪਾਂ 5 ਮਿੰਟ ਤੱਕ। ਤੇ ਵਧੀਆ ਮਾਲਕ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਗੱਡੀ ਆਪਣੀ ਪੂਰੀ ਨਵੀਂ ਨੁੱਕ ਸਾਫ਼ ਆ, ਐਨ ਸਮੂਥ ਚੱਲਦੀ ਪੂਰੀ। ਤੇ ਟਾਈਮ ਤੁਹਾਨੂੰ ਦੱਸ ਦਿੰਨਾ, 6:30 ਹੋ ਗਏ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਦਿਨੇ ਦਿਨੇ ਟਾਈਮ ਨਾਲ ਚਾਨਣੇ ਚਾਨਣੇ ਘਰੇ ਪਹੁੰਚ ਗਏ। 6:30 ਹੋ ਗਏ ਆ ਤੇ ਅਜੇ ਵੀ ਆਪਾਂ ਨੂੰ ਮੈਨੂੰ ਲੱਗਦਾ 1.25 ਘੰਟਾ ਲੱਗ ਜਾਣਾ ਆਰਾਮ ਨਾਲ ਹੀ, 1.5 ਘੰਟਾ। ਤੇ ਪਹੁੰਚਦੇ ਹੁਣ ਆਪਾਂ। ਰਸਤੇ 'ਚ ਬ੍ਰੇਕ ਨਹੀਂ ਮਾਰਨੀ। ਅਲਾਈ ਵੀਲ ਪਾਉਣੇ ਸੀ ਪਰ ਉਹ ਹੁਣ ਬਾਅਦ 'ਚ ਪਾਵਾਂਗੇ ਕਿਉਂਕਿ ਬ੍ਰਦਰ ਕਹਿੰਦਾ ਅੱਜ ਪਵਾ ਲਈਏ। ਮੈਂ ਕਿਹਾ ਵੀ ਨਹੀਂ, ਹੁਣ ਲੇਟ ਬੜਾ ਹੋਏ ਨਾ। ਤੇ ਅਜੇ ਆਪਾਂ ਡਰਾਈਵਰ ਵੀ ਪੂਰੇ ਟੌਪ ਦੇ ਨਹੀਂ ਡਰਾਈਵਰ ਅਜੇ ਤੇ, ਪਰ ਫਿਰ ਵੀ ਆਪਾਂ ਮਾਲਕ ਦੀ ਕਿਰਪਾ ਨਾਲ ਲੁਧਿਆਣਿਓਂ ਇੰਨੇ ਵੱਡੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਦੇ ਵਿੱਚੋਂ ਗੱਡੀ ਲੈ ਆਣੀ ਵਧੀਆ ਤਰੀਕੇ ਨਾਲ ਸੇਫ ਡਰਾਈਵ ਕਰਕੇ। ਤੇ ਇਹ ਆ ਵੀ ਫੇਰ ਕਿਸੇ ਦਿਨ ਦਿਨੇ ਜਾ ਕੇ ਤੇ ਆਪਾਂ ਅਲੋਏ ਵੀਲ ਪਵਾ ਲਾਂਗੇ। ਵੈਸੇ ਅਲੋਏ ਵੀਲ ਕੰਪਨੀ ਦੇ ਨਾਲ ਫਿਟਡ ਆ, ਵਧੀਆ ਵਾ, ਟਾਇਰ ਵੀ ਨਵੇਂ ਹੀ ਆ ਬਿਲਕੁਲ, ਪਰ ਆਪਾਂ ਆਪਣਾ ਸ਼ੌਂਕ ਪੂਰਾ ਕਰਨ ਦੇ ਕਰਕੇ ਅਲੋਏ ਵੀਲ ਪਵਾਵਾਂਗੇ ਵਧੀਆ ਤੇ ਨਾਲੇ ਪਵਾਵਾਂਗੇ ਟਾਇਰ। ਉਹਦੀ ਵੀਡੀਓ ਫਿਰ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ 'ਚ। ਤੇ ਹਾਲ ਦੀ ਘੜੀ ਆਪਾਂ ਹੁਣ ਪਹੁੰਚਦੇ ਆਂ ਆਰਾਮ ਨਾਲ ਘਰੇ। ਤੇ ਆਹ ਸੂਰਜ ਵੇਖ ਲਓ ਕਿੰਨਾ ਕਿੰਨਾ ਦਿਨ ਛਿਪਣ ਦੇ ਕਿਨਾਰੇ ਤੇ ਆ। ਤੇ 6:30 ਆ, 6:35 ਹੋ ਗਏ ਆ, ਪਰ ਇਹ ਆ ਵੀ ਐਂ ਲੱਗਦਾ ਜਿਵੇਂ ਟਾਈਮ ਜ਼ਿਆਦਾ ਹੋਇਆ ਹੁੰਦਾ।
6:30 ਹੋਏ ਪਏ।
ਤੇ ਬਾਕੀ ਮੋਗਾ ਤਾਂ ਹੁਣ ਮੈਨੂੰ ਲੱਗਦਾ ਥੋੜਾ ਹੀ ਆ ਨਾ।
ਮੋਗਾ ਹਾਂ, 15 ਕਿਲੋਮੀਟਰ ਰਹਿ ਗਿਆ।
ਕਿੰਨੇ ਕਿਲੋਮੀਟਰ? 15 ਕਿਲੋਮੀਟਰ ਆ ਤੇ 10 ਕੁ ਮਿੰਟ ਚ ਮੋਗੇ ਪਹੁੰਚ ਜਾਣਾ ਤੇ ਪੌਣੇ ਕੁ ਘੰਟੇ ਚ ਅੱਗੇ ਆਪਾਂ ਪਹੁੰਚਾਂਗੇ। ਫਿਰ ਘੰਟਾ ਹੀ ਲੱਗ ਜਾਣਾ ਆਪਣੇ ਪਿੰਡ ਪਹੁੰਚਦਿਆਂ ਤੱਕ, ਪੂਰੇ ਘੰਟੇ ਚ ਆਪਾਂ ਪਿੰਡ ਪਹੁੰਚ ਜਾਣਾ।
ਤੇ ਮਤਲਬ ਸਵਾ ਘੰਟੇ 'ਚ। ਤੇ ਵਧੀਆ ਰਿਹਾ ਦਿਨ, ਕਿਉਂਕਿ ਕੱਲ ਵੀ ਆਪਾਂ ਆਏ ਹਾਂ ਗੱਡੀ ਵੇਖਣ, ਕੱਲ ਵੇਖ ਕੇ ਗਏ ਹਾਂ ਤੇ ਬਾਅਦ ਚ ਟਾਈਮ ਬੈਂਕ ਦਾ ਟਾਈਮ ਨਿਕਲ ਗਿਆ ਸੀ, ਪੇਮੈਂਟ ਨਹੀਂ ਹੋਣੀ। ਤੇ ਪੇਮੈਂਟ ਅੱਜ ਵੀ ਛੁੱਟੀ ਸੀ, ਅੱਜ ਫੋਰਥ ਸੈਚਰਡੇ ਸੀ, ਚੌਥਾ ਸੈਚਰਡੇ, ਉਹਦਾ ਕਰਕੇ ਬੈਂਕ ਅੱਜ ਵੀ ਬੰਦ ਸੀ। ਬੜੇ ਮੁਸ਼ਕਲ ਨਾਲ ਪੈਸੇ ਬੜੀ ਮੁਸ਼ਕਲ ਨਾਲ ਪਏ ਹਨਾ। ਤੇ
ਚਲੋ ਅੱਜ ਆਪਣੀ ਸਾਈ ਸੂਈ ਹੋ ਗਈ ਹਨਾ, ਡਨ ਹੋ ਗਿਆ ਸੌਦਾ।
ਆਹੋ, ਹੁਣ ਮਤਲਬ ਇਹ ਆ ਵੀ ਕੰਮ ਆਪਣਾ ਸਾਰਾ ਕਾਗਜ਼ ਪੱਤਰ ਓਕੇ ਕਰਕੇ ਲਿਆਂਦਾ ਆਪਾਂ।
ਚਲੋ।
ਇੰਸ਼ੋਰੈਂਸ ਨਹੀਂ ਹੈਗੀ, ਇੰਸ਼ੋਰੈਂਸ ਕਰਾਈ, ਪੋਲਿਊਸ਼ਨ ਚਿੱਟ ਨਹੀਂ ਹੈਗੀ, ਉਹ ਬਣਵਾਈ ਨਵੀਂ, ਆਰਸੀ ਆਪਣੀ ਓਕੇ ਆ, ਲਾਇਸੈਂਸ ਹੈਗਾ, ਸਭ ਕੁਝ ਓਕੇ ਕਰਕੇ ਆਪਾਂ ਤੁਰੇ, ਤਾਂ ਕਰਕੇ ਟਾਈਮ ਲੱਗ ਗਿਆ। ਪੇਮੈਂਟ ਤੇ ਆਪਾਂ ਕਰਤੀ ਸੀ, ਮੈਨੂੰ ਲੱਗਦਾ 3 ਵਜੇ ਪੇਮੈਂਟ ਕਰਤੀ ਤੇ ਬਾਅਦ ਚ ਆਪਣਾ ਕਾਗਜ਼ ਪੱਤਰ ਨੇ ਜ਼ਿਆਦਾ ਟਾਈਮ ਲਾਤਾ, ਉਹਦਾ ਕਰਕੇ ਥੋੜਾ ਜਿਹਾ ਜ਼ਿਆਦਾ ਹੋ ਗਿਆ ਕੰਮ ਲੇਟ। ਪਰ ਕੋਈ ਨਹੀਂ, ਫਿਰ ਵੀ ਮਾਲਕ ਦੀ ਕਿਰਪਾ ਨਾਲ ਆਪਾਂ ਪਹੁੰਚ ਜਾਣਾ ਟਾਈਮ ਨਾਲ। ਤੇ ਆਪਾਂ ਐਂਟਰੀ ਕਰ ਲਈ ਆਪਣੇ ਪਿੰਡ 'ਚ ਤੇ ਹਨੇਰਾ ਕਾਫੀ ਹੋ ਗਿਆ, ਮੈਨੂੰ ਲੱਗਦਾ 7:30 ਹੋ ਗਏ ਕਿ ਜ਼ਿਆਦਾ ਹੋ ਗਿਆ, 7:35 ਹੋ ਗਏ ਆ।
ਹਨੇਰਾ ਬਹੁਤ ਹੋ ਗਿਆ ਯਾਰ, 7:35 ਹੋ ਗਏ ਆ।
ਤੇ ਬਸ ਹੁਣ ਆਪਾਂ 2 ਮਿੰਟ ਤੱਕ ਘਰੇ ਪਹੁੰਚ ਜਾਣਾ। ਬਾਜ਼ਾਰ ਆਪਣਾ ਹੋ ਚੱਲਿਆ ਸਟਾਰਟ ਹੁਣ ਤੇ ਮਾਲਕ ਦੀ ਕਿਰਪਾ ਨਾਲ ਸੁੱਖ ਸੁੱਖਾਂ ਨਾਲ ਆਪਾਂ ਆ ਗਏ ਆ। ਫਸਟ ਵਾਰ ਆਪਾਂ ਚਲਾਈ ਕਾਰ, ਪਹਿਲੀ ਡਰਾਈਵਰੀ ਸੀ ਆਪਣੀ ਤੇ ਪਰ ਵਧੀਆ ਰਿਹਾ ਐਕਸਪੀਰੀਅੰਸ।
ਉਤੋਂ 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 ਹਨੇਰਾ,
ਆਹ ਤੇ ਇੱਕ ਹਨੇਰਾ ਆ ਗਿਆ ਤਾਂ ਕਰਕੇ ਪਿੱਛੋਂ ਥੋੜੀ ਜਿਹੀ ਖਿੱਚੀ ਆਏ ਆ। ਮੈਂ ਕਿਹਾ ਥੋੜਾ ਟਾਈਮ ਨਾਲ ਪਹੁੰਚ ਜਾਵਾਂਗੇ, ਕਿਉਂਕਿ ਲਾਈਟਾਂ ਜਦੋਂ ਵੱਜਦੀਆਂ ਨਾ ਉਦੋਂ ਬਿਲਕੁਲ ਹੀ ਨਹੀਂ ਦਿਖਦਾ ਕੁਛ
ਕਿਵੇਂ ਰੌਣਕ ਲੱਗੀ। ਪਰ ਇਹ ਆ ਨਾ, ਅੱਡੇ 'ਚ ਤਾਂ ਰੌਣਕ ਲੱਗਣੀ ਆ ਨਾ, 7:30 ਦਾ ਟਾਈਮ ਆ ਤੇ।
ਪੂਰਾ। ਆਹੋ ਪੂਰਾ, ਫਿਰ ਵੀ ਟਾਈਮ ਨਾਲ ਹੀ ਆ ਗਏ ਆਪਾਂ ਨਾ।
ਹਾਂ, 7:30 ਤਾਂ ਠੀਕ ਆ ਯਾਰ, ਇਹ ਤਾਂ ਇੰਨਾ ਕੁ ਹਨੇਰਾ ਤਾਂ ਹੋਣਾ ਹੀ ਆ।
ਹਾਂ ਯਾਰ, ਟਰੱਕ ਵਾਲਾ ਪਤਾ ਨਹੀਂ ਪਿਛਾਂਹ ਹੀ ਰੋਕ ਕੇ ਬਹਿ ਗਿਆ।
ਹਾਂ, ਪਰ ਆਪਾਂ ਨੂੰ ਇਹ ਸੀ ਆਪਾਂ 8-9 ਵਜੇ ਵੱਜਣਗੇ, ਪਰ ਫਿਰ ਵੀ ਸਹੀ ਹੋ ਗਿਆ ਹਨਾ।
ਆਹੋ ਆਹੋ, ਫਿਰ ਮੋਟਰਸਾਈਕਲ ਤੇ ਥੋੜਾ ਜ਼ਿਆਦਾ ਟਾਈਮ ਲੱਗ ਜਾਂਦਾ, ਗੱਡੀ ਫਿਰ 80 90 100 ਤੇ ਆਰਾਮ ਨਾਲ ਹੀ ਆਈ ਜਾਂਦੀ ਹੈ ਨਾ। ਲਓ ਜੀ, ਆਪਾਂ ਆਪਣੀ ਗਲੀ ਮੁੜ ਚੱਲੇ ਆ, ਆਪਣੀ ਮੇਨ ਘਰ ਵਾਲੀ ਜਿਹੜੀ ਗਲੀ ਹੈ ਨਾ, ਉੱਧਰ ਆਪਾਂ ਬਸ ਮੁੜ ਗਏ। ਲਓ ਮੁੜ ਗਏ ਤੇ ਹੁਣ ਦੇਖਦੇ ਅੱਗੇ ਕੋਈ ਪ੍ਰੋਗਰਾਮ ਕੀਤਾ ਘਰਦਿਆਂ ਨੇ ਕਿ ਨਹੀਂ, ਕੋਈ ਤੇਲ ਤੂਲ ਚੋਣ ਦਾ, ਕੋਈ
ਪ੍ਰੋਗਰਾਮ ਨੂੰ ਦੱਸ।
ਤੇਲ ਤੂਲ ਚੋਣਗੇ ਕਿ ਨਹੀਂ।
ਲੈ, ਘਰੇ ਤਾਂ ਬੜੇ ਪ੍ਰਾਹੁਣੇ ਆਏ ਆ ਭਰਾਵਾ, ਹਨਾ?
ਲੈ ਬੈਠਾ ਰਹਿ। ਪ੍ਰਾਹੁਣੇ ਡੀਕਣ ਡਿਆ ਗੱਡੀ ਨੂੰ।
ਆਹ ਵੇਖ ਲੈ ਕਿੰਨੇ ਜਾਣੇ, ਦੇਖ ਲੈ। ਰੁਕ ਜਾ, ਮੋਟਰਸਾਈਕਲ ਲੰਘ ਲੈਂਦੇ ਯਾਰ, ਥੋੜਾ ਜਿਹਾ ਅੱਗੇ ਕਰ, ਥੋੜਾ ਅੱਗੇ ਕਰ।
ਹੈ
ਵੇਖ ਲਾ, ਰੁਕ ਜਾ, ਰੁਕ ਜਾ, ਤੇਲ ਤੇਲ ਚੋ ਲੈਂਦੇ।
ਹੈਂ ਆਹੋ ਚੋਨਾ, ਇੱਕ ਮਿੰਟ। ਉਹ ਮੋਟਰਸਾਈਕਲ ਨੂੰ ਰਾਹ ਦਿੱਤਾ ਹੈ ਨਾ।
ਚੱਲ ਚੱਲ ਚੱਲ, ਰੋਕ ਰੋਕ ਲਾ, ਕੁਛ ਨਹੀਂ ਹੁੰਦਾ। ਠੀਕ ਆ, ਠੀਕ ਆ ਭਰਾਵਾ, ਦੇਖ ਕਿੰਨੇ ਜਾਣੇ, ਬੱਲੇ, ਚਾਚੇ ਤਾਏ ਸਾਰੇ ਇਕੱਠੇ ਹੋਏ ਫਿਰਦੇ ਹੈ।
ਚਾਚੇ ਤਾਏ ਇਕੱਠੇ ਹੋ ਗਏ। ਲੋ ਜੀ, ਆ ਗਏ ਤੇਲ ਚੋਣ ਵਾਲੇ ਵੀ।
ਹਾਂ ਲੈ
ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਸਿੱਧੀਆਂ ਪਾਵੇ।
ਭੈਣ ਹੋਣੀ ਤੇਲ ਚੋਂਦੀਆਂ। ਚਲੋ ਸੱਚੇ ਪਾਤਸ਼ਾਹ ਪ੍ਰਮਾਤਮਾ।
ਆ ਸ਼ੀਸ਼ੇ ਕਰਦੇ ਡਾਊਨ ਹੀ ਰਿਹਾ। ਤੇ ਗੱਲਬਾਤ ਚਾਚੇ ਦੀ ਸੁਣਦੇ ਆ। ਰੱਖੀਆਂ ਆਉਣੀ ਕੈਮਰਾ ਚੰਗਾ।
ਆਹੋ, ਕੈਮਰਾ ਔਨ ਹੀ ਆ।
ਉਹ ਲੈ ਆਈਏ,
ਉਹ ਲੈ ਆਈਏ ਕਿ ਹੋਰ ਵੀ ਕੁਛ ਆ? ਕਹਿੰਦੇ ਉਹ ਟੋਕੇ ਚੋਂ ਹੀ ਕੱਢ ਲਓ, ਖੜੇ ਕੀ ਆ।
ਲੈ ਆਈਏ।
ਮੈਂ ਰਾਤ ਇਹਨਾਂ ਨੂੰ ਦੱਸਿਆ, ਮੈਂ ਕਿਹਾ ਤੇਲ ਤੂਲ ਨਾ ਹੋਵੇ ਟੋਕੇ ਚੋਂ ਹੀ ਕੱਢ ਲਈਦਾ ਹੁੰਦਾ।
ਵਧਾਈਆਂ ਹੋਣ ਜੀ, ਵਧਾਈਆਂ ਹੋਣ।
ਵਧਾਈਆਂ ਚਾਚਾ ਤੁਹਾਨੂੰ।
ਤੁਹਾਨੂੰ ਵਧਾਈਆਂ ਚਾਚਾ ਜੀ, ਤੁਹਾਨੂੰ ਵਧਾਈਆਂ ਚਾਚਾ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਪੁੱਤ ਪਿੰਦਰ ਸਿੰਘ। ਹਾਂ, ਬਹੁਤ ਖੁਸ਼ੀ ਹੋਈ ਆ। ਅਸੀਂ ਮੱਛਰ ਲੜਾਉਣ ਡਏ ਵਾ, 5-6 ਮਿੰਟ ਹੋ ਗਏ, 10 ਮਿੰਟ ਹੋ ਗਏ, ਇੱਥੇ ਮੱਛਰ ਬੜਾ ਲੜਾਇਆ
ਠੀਕ ਆ, ਠੀਕ ਆ।
ਹੁੰਦਾ ਆਹ ਯਾਰ, ਹੱਥ ਨਾ ਦੇ ਲਿਓ, ਹੱਥ ਮਿਲੋ ਇਹ ਮਾੜਾ
ਅਸੀਂ।
ਨਾ ਨਾ ਨਾ।
ਪਰੇ ਕਰ ਲਾ ਹੱਥ।
ਹੋਰ ਸੁਣਾ ਕਿਵੇਂ ਆ?
ਵਧੀਆ ਪਾਤਰੀ ਯਾਰ, ਬਹੁਤ ਬਹੁਤ ਤੁਹਾਨੂੰ
ਸਤਿ ਸ਼੍ਰੀ ਅਕਾਲ ਚਾਚਾ, ਕੀ ਹਾਲ ਆ?
ਮੈਂ ਨਾ ਮੇਰਾ ਪੁੱਤ ਮਹਾਰਾਜ ਦੀਆਂ
ਬਹੁਤ ਵਧਾਈ ਹੋਵੇ ਤੁਹਾਨੂੰ।
ਵਧਾਈ ਤੈਨੂੰ, ਵਧਾਈਆਂ ਸਰ।
ਵਧਾਈ ਹੋਵੇ, ਡਬਲ ਡਬਲ ਵਧਾਈਆਂ ਹੋਣ।
ਠੀਕ ਆ, ਠੀਕ ਆ।
ਗੱਡੀ ਬੜੀ ਜੱਟਾ ਟੌਪ ਦੀ ਹੈ, ਬਹੁਤ ਹੀ ਟੌਪ ਦੀ ਗੱਡੀ ਆ।
ਅੱਛਾ, ਸੋਹਣੀ ਆ। ਅੱਛਾ, ਐ ਤੁਹਾਨੂੰ ਵਧਾਈਆਂ। ਲਓ ਭੈਣ, ਫਿਰ ਇੱਥੋਂ ਲੈ ਲਓ। ਫਿਰ ਇਹੋ ਹੀ ਦਊਗਾ। ਆਲੇ ਬੰਦਾ ਸੋਹਣੀ ਆ ਚਾਚਾ ਕਾਰ ਹੈ। ਨਹੀਂ, ਰੰਗ ਸੋਹਣਾ, ਰੰਗ ਘੈਂਟ ਆ ਨਾ। ਅੱਛਾ,
ਰੰਗ ਬੜਾ ਪਸੰਦ ਵਾ।
ਅਸੀਂ ਤੁਹਾਡੇ ਆਉਣ ਤੋਂ ਪਹਿਲਾਂ ਇਹ ਹਿਸਾਬ ਲਾਈ ਜਾਂਦੇ ਹੈ,
ਅਸੀਂ ਕਹਿੰਦੇ
ਹਾਂ,
ਚਿੱਟੀ ਲੈਣਗੇ, ਕਾਲੀ ਲੈਣਗੇ।
ਕਾਲੀ ਲਿਆਉਂਦੇ ਚੰਗਾ ਰਹੇ। ਇਹਦਾ ਰਵਿੰਦਰ ਨੂੰ ਚਿੱਟੀ ਪਸੰਦ, ਮੈਂ ਕਾਲੀ ਦਾ ਟੌਰ ਜ਼ਿਆਦਾ।
ਅੱਛਾ, ਨਹੀਂ ਚਿੱਟੀ ਪਸੰਦ ਤਾਂ ਚਿੱਟੀ ਸੀ। ਹੋਰ ਪਾਪਾ ਸਤਿ ਸ਼੍ਰੀ ਅਕਾਲ, ਵਧਾਈ ਹੋਵੇ।
ਤੁਹਾਨੂੰ
ਠੀਕ ਆ।
ਅੱਗੋਂ ਦਿਖਾ ਦੇ ਇੱਕ ਵਾਰ। ਹੁਣ ਘਰੇ ਆ ਗਏ ਆ। ਲੋ ਵੀ ਆ ਗਏ ਆਪਾਂ, ਘਰੇ ਪਹੁੰਚ ਗਏ ਮਾਲਕ ਦੀ ਕਿਰਪਾ ਨਾਲ। ਸੁੱਖ ਸੁਖਾਣਾ ਤੇ ਗੱਡੀ ਅਜੇ ਆਪਾਂ ਬੰਦ ਨਹੀਂ ਕੀਤੀ। ਤੇ ਆਪਣੀ ਵੇਟਿੰਗ 'ਚ ਸਾਰੀ ਫੈਮਿਲੀ, ਚਾਚੇ ਤਾਏ ਸਾਰੇ ਇਕੱਠੇ ਹੋਏ। ਤੇ ਆ ਗਏ ਆਪਾਂ ਘਰੇ।
ਲਓ ਵੀ ਮਿੱਤਰੋ, ਆ ਗਏ ਆਪਾਂ ਘਰੇ ਤੇ ਗੱਡੀ ਸਾਰੇ ਘਰਦਿਆਂ ਨੂੰ ਬੜੀ ਪਸੰਦ ਆਈ ਆ। ਪਾਪਾ, ਸੋਹਣੀ ਆ ਗੱਡੀ?
ਬਹੁਤ ਵਧੀਆ ਨਜ਼ਾਰੇ ਬਣੇ ਹੋਏ ਹੈਗੇ।
ਉਹ ਵੇਲਾ ਬਿੱਲੀ ਵੀ ਨਾਲ ਮਿਲੀ ਆ।
ਉਹ ਬਿੱਲੀ ਨੂੰ ਪਾਓ ਕੋਈ ਨਾ ਕੋਈ ਯਾਰ।
ਚਾਚਾ, ਇਹ ਨਕਲੀ ਆ, ਅਸਲੀ ਨਹੀਂ ਬਿੱਲੀ ਆ।
ਹਾਂ, ਨਕਲੀ ਨਹੀਂ, ਉਹਨਾਂ ਨੇ ਫ੍ਰੀ ਦਿੱਤੀ ਸਾਨੂੰ।
ਨਕਲੀ ਆ?
ਨਕਲੀ ਏ।
ਅੱਛਾ ਅੱਛਾ।
ਉਹ ਬਿੱਲੀ ਉਹਨਾਂ ਨੇ ਨਾਲ ਗਿਫਟ ਕੀਤੀ ਆ।
ਤੇ ਵੀ ਬਲੈਕ ਰੰਗ ਹੀ ਵਧੀਆ।
ਆਹ ਕੋ ਕਿੰਨੀ ਸੋਹਣੀ ਸੁੱਤੀ ਪਈ ਵਿੱਚ।
ਅਸੀਂ ਵਾਈਟ ਲੈਣਾ ਸੀ।
ਬਹੁਤ ਵਧੀਆ।
ਹਾਂ।